ਦੀਪਕ ਜੀ, ਕੱਲ੍ਹ ਤੁਸੀਂ ਖਬਰ ਸਾਂਝੀ ਕੀਤੀ ਸੀ ਜਦੋਂ ਭਾਜਪਾ ਆਗੂ ਲਾਲਪੁਰਾ ਨੇ ਜਿਹੜੀ ਟਿੱਪਣੀ ਕਰ ਦਿੱਤੀ ਸੀ, ਭਗਵਾਨ ਵਿਸ਼ਨੂੰ ਦਾ ਅਵਤਾਰ ਦੱਸਿਆ ਸੀ ਸ੍ਰੀ guru nanak dev ji ਨੂੰ। ਹੁਣ ਉਸ ਮਾਮਲੇ ਦੇ ਵਿੱਚ ਲਾਲਪੁਰਾ ਵੱਲੋਂ Akal Takht Sahib ਤੋਂ ਮੁਆਫੀ ਮੰਗ ਲਈ ਗਈ ਹੈ ਜੀ।
ਹਾਂ ਬਿਲਕੁਲ ਜੀ, ਕੱਲ੍ਹ ਇਹ ਵੱਡਾ ਮਾਮਲਾ ਬਣ ਗਿਆ ਸੀਗਾ। ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀਗੇ ਕਿ ਇਕਬਾਲ ਸਿੰਘ ਲਾਲਪੁਰਾ ਹੋਰਾਂ ਨੇ ਦਿੱਲੀ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਇਹ ਕਿਹਾ ਕਿ ਵਿਸ਼ਨੂੰ ਜੀ ਦੇ ਅਵਤਾਰ ਨੇ ਪਹਿਲੀ ਪਾਤਸ਼ਾਹੀ ਸ੍ਰੀ guru nanak dev ji, ਤੇ ਉਹ ਤੋਂ ਬਾਅਦ ਸਿੱਖ ਸੰਸਥਾਵਾਂ 'ਚ, ਸਿੱਖ ਧਿਰਾਂ ਦੇ ਵਿੱਚ, ਖਾਸ ਕਰ SGPC ਨੇ ਇਸ ਤੇ ਗੰਭੀਰ ਨੋਟਿਸ ਲੈਂਦਿਆਂ ਸ਼੍ਰੀ Akal Takht Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਅਪੀਲ ਕੀਤੀ ਸੀ ਕਿ ਇਹਦੇ ਉੱਤੇ ਨੋਟਿਸ ਲਿਆ ਜਾਵੇ।
ਹੂੰ
ਤੇ ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀ ਕਿ ਕੀ ਤਾੜਨਾ ਕੀਤੀ ਜਾਏਗੀ ਲਾਲਪੁਰਾ ਨੂੰ, ਕੀ ਉਹ ਤੋਂ ਕਿਹਾ ਜਾਏਗਾ ਕਿ ਉਹ ਲਿਖਤੀ ਮਾਫੀ ਮੰਗਣ, ਜਾਂ ਉਹਨਾਂ ਨੂੰ ਤਲਬ ਕੀਤਾ ਜਾਏਗਾ, ਜਾਂ ਉਹਨਾਂ ਨੂੰ ਇਹਦੇ ਬਾਰੇ ਸਪਸ਼ਟੀਕਰਨ ਦੇਣ ਲਈ ਕਿਹਾ ਜਾਏਗਾ। ਇਹਦੀ ਅਜੇ ਪ੍ਰਕਿਰਿਆ ਸ਼ੁਰੂ ਹੋਣੀ ਸੀ।
ਹੂੰ
ਇਹ ਤੋਂ ਪਹਿਲਾਂ ਹੀ ਲਾਲਪੁਰਾ ਹੋਰਾਂ ਨੇ ਦਰੁਸਤ ਆਪਣੇ ਆਪ ਨੂੰ ਕਰਦਿਆਂ ਹੋਇਆਂ ਤੁਰੰਤ ਖੁਦ ਚਿੱਠੀ ਭੇਜ ਕੇ Akal Takht Sahib ਤੋਂ ਮਾਫੀ ਮੰਗੀ ਹੈ। ਬੇਸ਼ੱਕ ਅਜੇ ਵੀ Akal Takht Sahib ਦੇ ਸਿੰਘ ਸਾਹਿਬਾਨਾਂ ਦੇ ਪੰਜ ਜਥੇਦਾਰਾਂ ਦੀ ਬੈਠਕ ਦੇ ਵਿੱਚ ਹੋ ਸਕਦਾ ਸ਼੍ਰੋਮਣੀ ਕਮੇਟੀ ਦੀ ਅਪੀਲ ਦੇ ਆਧਾਰ ਤੇ ਇਸ ਤੇ ਵਿਚਾਰਿਆ ਜਾਵੇ, ਪਰ ਇਹ ਇੱਕ ਸੂਝ ਭਰਿਆ, ਇੱਕ ਸਿਆਣਪ ਭਰਿਆ ਫੈਸਲਾ ਹੈ ਕਿ ਇਕਬਾਲ ਸਿੰਘ ਲਾਲਪੁਰਾ ਹੋਰਾਂ ਨੇ ਤੁਰੰਤ ਬਿਨਾਂ ਕਿਸੇ ਤਰਕ ਦਿੱਤਿਆਂ, ਬਿਨਾਂ ਕਿਸੇ ਬਤਰਕ ਦਿੱਤਿਆਂ, ਬਿਨਾਂ ਕਿਸੇ ਟਿੱਪਣੀ ਕੀਤਿਆਂ, ਬਿਨਾਂ ਕੋਈ ਆਪਣਾ ਸਪਸ਼ਟੀਕਰਨ ਦਿੱਤਿਆਂ ਉਹਨੇ ਸਿੱਧੇ ਲਫ਼ਜ਼ਾਂ 'ਚ ਕਿਹਾ ਕਿ ਮੈਂ ਇਹ ਜੋ ਸ਼ਬਦ ਕਹੇ ਸੀਗੇ ਉਹਦੇ ਲਈ ਮੈਂ ਮਾਫੀ ਮੰਗਦਾ।
ਹੂੰ ਹੂੰ ਹੂੰ
ਜਿਵੇਂ ਤੁਸੀਂ ਹੁਣੇ ਉਹ ਮੰਦਰ ਪ੍ਰਧਾਨ ਵਾਲੀ ਗੱਲ ਕਰ ਰਹੇ ਸੀ ਨਾ ਕਿ ਚਲੋ ਚੰਗੀ ਗੱਲ ਹੈ ਕਿ ਕੋਈ ਉਹਨੂੰ ਲਪੇਟਣ ਦੀ ਕੋਸ਼ਿਸ਼ ਨਹੀਂ ਕੀਤੀ, ਆਪਣਾ ਪੱਲਾ ਬਚਾਉਣ ਦੀ ਕੋਸ਼ਿਸ਼ ਕੀਤੀ, ਉਸੇ ਤਰ੍ਹਾਂ ਲਾਲਪੁਰਾ ਨੇ ਕੀਤਾ।
ਹੂੰ
ਸੋ ਲਾਲਪੁਰਾ ਨੇ ਇਹ ਸਹੀ ਕੀਤਾ ਕਿ ਇਹ ਤੋਂ ਪਹਿਲਾਂ ਕਿ ਮੇਰੇ ਲਈ ਇਹ ਮੁਸ਼ਕਲ ਖੜੀ ਹੋ ਜਾਵੇ, ਲਾਲਪੁਰਾ ਨੂੰ ਪਤਾ ਸੀ ਕਿ ਮੁਸ਼ਕਲ ਮੇਰੇ ਤੇ ਖੜੀ ਹੋ ਕੇ ਭਾਜਪਾ ਦੇ ਗਲ ਪੈਣੀ ਆ, ਤੇ ਹੋ ਸਕਦਾ ਭਾਜਪਾ ਲੀਡਰਾਂ ਤੋਂ ਝਾੜਾਂ ਵੀ ਪੈ ਗਈਆਂ ਹੁਣ ਇਸ ਮਸਲੇ ਤੇ, ਇਹ ਵੀ ਹੋ ਸਕਦਾ, ਠੀਕ ਹੈ ਨਾ।
ਜੀ। ਹੂੰ
ਕਿਉਂਕਿ ਇਹ ਸਾਰਾ ਕੁਝ ਦੇਖੋ, ਵੈਸੇ ਭਾਜਪਾ ਖੁਦ ਇਸੇ ਏਜੰਡਿਆਂ ਤੇ ਚੱਲਦੀ ਆ, ਇਹੋ ਜਿਹੇ ਏਜੰਡੇ ਪਾਲਦੀ ਆ, ਕੋਈ ਸ਼ੱਕ ਨਹੀਂ ਕਿ ਅੱਜ ਦੀ ਤਰੀਕ ਤੁਸੀਂ ਇਤਿਹਾਸ ਖੋਲ ਕੇ ਦੇਖੋ, ਮਤਲਬ ਗੁਟਕਾ ਸਾਹਿਬ ਚੱਕ ਕੇ ਦੇਖੋ, ਉਹਦੇ ਵਿੱਚ ਵੀ ਕਿੰਨਾ ਕੁਝ ਤਬਦੀਲੀਆਂ ਹੋ ਕੇ ਆ ਰਹੀਆਂ।
ਹੂੰ
ਇਹ ਆਪਣੇ ਆਪ ਸਵਾਲ ਖੜੇ ਨੇ। ਪਰ ਹਰਿਆਣੇ ਦੀਆਂ ਚੋਣਾਂ ਉਹਨਾਂ ਨੂੰ ਲੱਗਦਾ, ਮੈਨੂੰ ਲੱਗਦਾ ਕਿ ਇਸ ਨੂੰ ਧਿਆਨ 'ਚ ਰੱਖਣਾ ਲੱਗਦਾ ਕਿ ਕੋਈ ਇਹੋ ਜਿਹਾ ਮਸਲਾ ਹੀ ਨਾ ਖੜਾ ਹੋ ਜਾਵੇ ਜਿਹੜਾ ਸਾਨੂੰ ਉਲਟਾ ਪੈ ਜਾਵੇ। ਸੋ ਚਾਹੇ ਇਹ ਪਾਰਟੀ ਦੀ ਹਦਾਇਤ ਹੋਵੇ, ਚਾਹੇ ਲਾਲਪੁਰਾ ਹੋਰਾਂ ਦਾ ਖੁਦ ਆਪਣੀ ਵਿਦਵਤਾ ਜਾਗੀ ਹੋਵੇ, ਖੁਦ ਉਹਨਾਂ ਨੂੰ ਚੇਤਨਤਾ ਆਈ ਹੋਵੇ ਕਿ ਆਹ ਮੈਂ ਕੀ ਕਰ ਬੈਠਿਆ, ਸੋ ਉਹਦੇ ਵਿੱਚ ਹੋਵੇ, ਪਰ ਇਹ ਸਿਆਣਾ ਫੈਸਲਾ ਕਿ ਉਹਨਾਂ ਨੇ ਬਿਨਾਂ ਕਿਸੇ ਹਿਲਜੁਲ ਤੋਂ, ਬਿਨਾਂ ਕਿਸੇ ਸ਼ਰਤ ਤੋਂ ਤੁਰੰਤ ਸਪਸ਼ਟ ਲਫ਼ਜ਼ਾਂ 'ਚ Akal Takht Sahib ਨੂੰ ਚਿੱਠੀ ਭੇਜ ਕੇ ਕਿਹਾ ਕਿ ਜੋ ਇਹ ਸ਼ਬਦ ਸੀ, ਕਿਉਂਕਿ ਇਹ ਤੋਂ ਪਹਿਲਾਂ ਉਹ ਕਹਿ ਰਹੇ ਸੀ ਮੇਰਾ ਬਿਆਨ ਤਰੋੜ ਮਰੋੜ ਕੇ ਪੇਸ਼ ਕੀਤਾ, ਪਰ ਹੁਣ ਉਹ ਇਸ ਗੱਲ ਤੋਂ ਪਿੱਛੇ ਹਟ ਗਏ।
ਹੂੰ ਹੂੰ
ਉਹਨਾਂ ਨੇ ਸਿੱਧੇ ਲਫ਼ਜ਼ਾਂ 'ਚ ਕਿਹਾ ਕਿ ਜੋ ਮੈਂ ਇਹ ਸ਼ਬਦ ਕਹਿ ਬੈਠਿਆ ਸੀਗਾ ਕਿ ਵਿਸ਼ਨੂੰ ਜੀ ਦੇ ਅਵਤਾਰ ਨੇ ਸ਼੍ਰੀ guru nanak dev ji, ਮੈਂ ਉਸ ਸ਼ਬਦਾਂ ਨੂੰ ਵਾਪਸ ਲੈਣਾ ਤੇ ਮੈਂ ਇਹਦੇ ਲਈ ਖਿਮਾ ਵੀ ਮੰਗਦਾ ਕੌਮ ਤੋਂ ਵੀ, ਗੁਰੂ ਘਰ ਤੋਂ ਵੀ, ਸੰਗਤ ਤੋਂ ਵੀ, ਕਿ ਮੈਨੂੰ ਮਾਫ ਕੀਤਾ ਜਾਵੇ। ਸੋ ਉਹਨਾਂ ਦੀ ਚਿੱਠੀ ਉੱਥੇ ਵਾਚੀ ਜਾਏਗੀ ਜਾਂ ਉਸ ਨੂੰ ਇਦਾਂ ਹੀ ਮਾਫ ਕਰ ਦਿੱਤਾ ਜਾਏਗਾ, ਜੋ ਵੀ ਹੋਏਗਾ, ਪਰ ਉਹਨਾਂ ਨੇ ਪਹਿਲ ਕਦਮੀ ਕਰਕੇ ਇੱਕ ਸਿਆਣਪ ਭਰਿਆ ਫੈਸਲਾ ਕੀਤਾ।
ਹੂੰ ਦੀਪਕ ਜੀ, ਇੱਧਰ ਹੁਣ ਪੰਜਾਬ ਪੁਲਿਸ ਵੱਲੋਂ ਠੱਗ ਟਰੈਵਲ ਏਜੰਟਾਂ ਤੇ ਸ਼ਿਕੰਜਾ ਕਸਿਆ ਜਾ ਰਿਹਾ ਜੀ।
ਇਹ ਕੋਈ ਨਵੀਂ ਗੱਲ ਆ ਵੀ ਜੀ?
ਹੂੰ ਹੂੰ
ਕਿੰਨੀ ਵਾਰ ਡਰਾਮਾ ਹੁੰਦਾ ਜੀ, ਕਾਰਵਾਈ ਹੋ ਗਈ ਹੈ ਨਾ, ਉਹ ਤੋਂ ਬਾਅਦ ਫੇਰ ਉਹੀ ਕੁਝ ਚੱਲਦਾ।
ਹੂੰ ਜੀ।
ਇਹ ਇੱਕ ਵੱਡਾ ਪਹਿਲੂ ਹੈ ਕਿ ਜਦੋਂ ਪਤਾ ਹੈ ਕਿ ਬਾਜ਼ਾਰ 'ਚ ਕਿਸੇ ਚੀਜ਼ ਦੀ ਡਿਮਾਂਡ ਹੈ ਤਾਂ ਉਹ ਮਾਲ ਦੀ ਸਪਲਾਈ ਵੱਧ ਜਾਂਦੀ ਹੈ।
ਹੂੰ ਜੀ।
ਬੇਸ਼ੱਕ ਹੁਣ ਕੁਝ ਮਾਮਲਾ ਘਟਿਆ, ਆਈਲੈਟ ਸੈਂਟਰਾਂ ਦੀਆਂ ਕੁਝ ਤਖਤੀਆਂ ਉਤਰ ਗਈਆਂ, ਕੁਝ ਟਰੈਵਲ ਏਜੰਟਾਂ ਨੇ ਹੁਣ ਫਰੂਟ ਦਾ ਕੰਮ ਸ਼ੁਰੂ ਕਰ ਲਿਆ ਹੈ ਨਾ, ਕੋਈ ਨਾਰੀਅਲ ਵੇਚਣ ਲੱਗ ਗਿਆ, ਖਾਸੇ ਕੰਮ ਤਬਦੀਲ ਹੋਏ ਆ ਇੱਥੇ ਹੈ ਨਾ, ਪਰ ਫਿਰ ਵੀ ਇਹ ਅਜੇ ਵੀ ਕਾਰੋਬਾਰ ਚੱਲਦਾ।
ਹੂੰ ਹੂੰ
ਹੁਣ ਉਹ ਇਹ ਕਹਿੰਦੇ ਆ ਨਾ ਕਿ ਕੈਨੇਡਾ ਨਹੀਂ ਆਸਟ੍ਰੇਲੀਆ ਭੇਜਣਾ ਤਾਂ ਤੁਹਾਡਾ ਨਿਆਣਾ ਤਾਂ ਨਿਊਜ਼ੀਲੈਂਡ ਭੇਜ ਦੇਣਾ ਜੀ, ਠੀਕ ਹੈ ਨਾ, ਤੇ ਹੁਣ ਤਾਂ ਇੰਗਲੈਂਡ ਜਾਓ ਜੀ ਸਿੱਧੇ, ਜਿਨ੍ਹਾਂ ਨੇ ਸਾਡੇ ਤੇ ਰਾਜ ਕੀਤਾ ਆਪਣਾ ਨਿਆਣਾ ਉਹਨਾਂ ਤੇ ਰਾਜ ਕਰੋ ਜੀ, ਸਾਡੇ ਕੋਲ ਉੱਥੇ ਵਾਲੀ ਸਕੀਮ ਹੈਗੀ ਹੈ ਜੀ।
ਜੀ।
ਸੋ ਫਾਰਮੂਲੇ ਜਦੇ ਬਦਲ ਲੈਂਦੇ ਆ ਉਹ ਸਿਲੇਬਸ ਹੈ ਨਾ।
ਹੂੰ ਹੂੰ ਜੀ।
ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਠੱਗਾਂ ਦੀ ਵੀ ਭਰਮਾਰ ਹੈ ਤੇ ਪਰ ਜੈਨੂਅਨ ਕੰਮ ਕਰਨ ਵਾਲੇ ਵੀ ਹੈਗੇ ਆ।
ਜੀ।
ਅੱਜ ਦੀ ਤਰੀਕ 'ਚ ਟਰੈਵਲ ਏਜੰਟਾਂ 'ਚ ਤਿੰਨ ਕੁ ਤਰ੍ਹਾਂ ਦੀ ਲੇਅਰ ਹੈ। ਇੱਕ ਲੇਅਰ ਉਹ ਹੈ ਜਿਹੜੀ ਕਾਗਜ਼ੀ ਪੱਤਰੀ ਦਰੁਸਤ ਕੰਮ ਕਰਦੀ ਹੈ, ਮਾਨਤਾ ਪ੍ਰਾਪਤ ਨੇ ਹੈ ਨਾ, ਪੂਰੇ ਕਾਗਜ਼ ਸਹੀ ਹੋਣ ਦੇ ਹਵਾਲੇ ਨਾਲ ਉਹ ਕਾਰਵਾਈ ਅੱਗੇ ਵਧਾਉਂਦੇ ਨੇ ਤੇ ਉਹਦੇ ਹਿਸਾਬ ਨਾਲ ਜੋ ਬਣਦੇ ਚਾਰਜ ਨੇ ਉਹ ਆਪ ਵੀ ਲੈਂਦੇ ਨੇ, ਨਹੀਂ ਤਾਂ ਕਾਲਜਾਂ ਤੋਂ ਯੂਨੀਵਰਸਿਟੀਆਂ ਤੋਂ ਜਿਹੜਾ ਕਮਿਸ਼ਨ ਆਉਂਦਾ ਉਹਦੇ ਨਾਲ ਕੰਮ ਚੱਲਦਾ।
ਹੂੰ ਹੂੰ ਜੀ।
ਸੋ ਇੱਕ ਉਹ ਜੈਨੂਅਨ ਪ੍ਰਕਿਰਿਆ ਹੈਗੀ ਹੈ। ਦੂਸਰੀ ਪ੍ਰਕਿਰਿਆ ਇਹ ਹੈਗੀ ਹੈ ਕਿ ਬਈ ਜਿਹਦਾ ਵੀਜ਼ਾ ਲੱਗ ਗਿਆ ਫਿਰ ਤਾਂ ਏਜੰਟ ਬਹੁਤ ਵਧੀਆ ਬਾਈ, ਫਿਰ ਤਾਂ ਸਾਰੇ ਪਿੰਡ 'ਚ ਉਹਦੀ ਮਸ਼ਹੂਰੀ ਕਰਨ ਵਾਲਾ ਬੰਦਾ ਮਿਲ ਗਿਆ ਜਿਹਨੂੰ ਵੀਜ਼ਾ ਮਿਲ ਗਿਆ।
ਹੂੰ ਹੂੰ ਜੀ।
ਜਿਹਦਾ ਵੀਜ਼ਾ ਨਹੀਂ ਲੱਗਿਆ ਉਹਦੇ ਲਈ ਇਹ ਏਜੰਟ ਠੱਗ ਹੈ।
ਹੂੰ
ਫਿਰ ਚਾਹੇ ਉਹਨੇ ਕਾਗਜ਼ ਪੱਤਰੀ ਵਾਲੀ ਆਪਣੀ 5000 ਫੀਸ ਲਈ ਹੋਵੇ, ਫਿਰ ਉਹ ਚੋਰ ਹੈ ਜੀ। ਫਿਰ ਪੰਚਾਇਤ ਲੈ ਕੇ ਵੀ ਆਵਾਂਗੇ ਅਸੀਂ, ਹੈਂ, ਫਿਰ ਅਸੀਂ ਪਿੰਡ ਵੀ ਇਕੱਠਾ ਕਰਾਂਗੇ ਤੇ ਭੰਡੀ ਵੀ ਕਰਾਂਗੇ।
ਜੀ।
ਸੋ ਉਹ ਹੈ ਇੱਕ ਕੈਟਾਗਰੀ, ਉਹ ਹੈ। ਤੀਸਰੀ ਕੈਟਾਗਰੀ ਉਹ ਹੈ ਜਿਹੜੀ ਕਹਿੰਦੀ ਹੈ ਜੀ ਫੀਸ ਵੀਜ਼ਾ ਲੱਗਣ ਤੋਂ ਬਾਅਦ ਨਿਆਣਾ ਉੱਥੇ ਉਤਰ ਜੇਗਾ, ਉਹ ਤੋਂ ਬਾਅਦ ਪੈਸੇ, ਹੈ ਨਾ, ਜਿਹੜੇ ਇਹੀ ਜਿਹੀਆਂ ਮਸ਼ਹੂਰੀਆਂ ਕਰਦੇ ਆ, ਇਹਦਾ ਮਤਲਬ ਕੁਝ ਦਾਲ ਚ ਕਾਲਾ।
ਹੂੰ ਹੂੰ
ਤੇ ਜਿਹੜੇ ਫਿਰ ਇਹ ਕਹਿੰਦੇ ਆ ਕਿ ਲਓ ਜੀ ਤੁਹਾਡਾ ਨਿਆਣਾ ਤਾਂ ਸਵੇਰੇ ਦੁਬਈ ਚੱਲਿਆ, ਚੱਕੋ ਜੀ ਵੀਜ਼ਾ, ਬਾਅਦ ਚ ਜਦੋਂ ਨਿਆਣਾ ਏਅਰਪੋਰਟ ਤੇ ਪਹੁੰਚਦਾ ਪਤਾ ਲੱਗਦਾ ਵੀਜ਼ਾ ਤਾਂ ਨਕਲੀ ਹੈ।
ਹੂੰ ਜੀ।
ਜਾਂ ਜਿਹੜੇ ਇਹ ਨੇ ਕਿ ਕੈਨੇਡਾ ਕਹਿ ਕਹਿ ਕੇ ਬਾਅਦ ਚੋਂ ਅੰਮ੍ਰਿਤਸਰ ਤਾਰ ਜਾਂਦੇ ਨੇ, ਉਹ ਵੀ ਹੈਗੇ ਨੇ। ਸੋ ਇਸ ਲਈ ਉਹੇ ਜਿਹੇ ਠੱਗ, ਉਹ ਹੁਣ ਤਿੰਨ ਕੈਟਾਗਰੀ।
ਹੂੰ ਜੀ।
ਪਰ ਹੁਣ ਪੰਜਾਬ ਸਰਕਾਰ ਦੇ ਉੱਤੇ ਲਗਾਤਾਰ ਇਸ ਗੱਲ ਦਾ ਦਬਾਅ ਵੱਧ ਰਿਹਾ ਸੀਗਾ ਕਿ ਬਈ ਇਹ ਠੱਗੀ ਠੋਰੀ ਦੀਆਂ ਘਟਨਾਵਾਂ ਵੱਧ ਰਹੀਆਂ, ਇਹਦੇ ਨਾਲ ਤੁਹਾਡੇ ਵੋਟਰਾਂ ਤੇ ਅਸਰ ਪੈਣਾ, ਤੁਹਾਡਾ ਸਿਸਟਮ ਤੇ ਅਸਰ ਪੈਣਾ। ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਕੋਲੇ ਗ੍ਰਹਿ ਵਿਭਾਗ ਹੈ ਤੇ ਗ੍ਰਹਿ ਵਿਭਾਗ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਨੇ ਡੀਜੀਪੀ ਗੌਰਵ ਜਾਦਵ ਨੂੰ ਸਪੈਸ਼ਲ ਹਦਾਇਤ ਕੀਤੀ ਕਿ ਮਾੜਾ ਜਿਹਾ ਜਿਵੇਂ ਹੁਣ ਨਸ਼ਿਆਂ ਵਾਲਾ ਅੰਕੜਾ ਜਾਂਦਾ ਨਾ ਕਿ ਇੰਨੇ ਹਜ਼ਾਰ ਫੜ ਲਏ ਸਪਲਾਇਰ, ਉਹ ਵਿਚਾਰੇ ਫੜੇ ਜਾਂਦੇ ਨੇ 10 ਗ੍ਰਾਮ 5 ਗ੍ਰਾਮ ਵਾਲੇ ਜਿਹੜੇ ਆਪ ਖਾਂਦੇ ਹੁੰਦੇ ਨੇ ਨਾ, ਤੇ ਉਹ ਦਿਖਾਏ ਜਾਂਦੇ ਨੇ ਸਮਗਲਰ।
ਹੂੰ ਹੂੰ
ਉਸੇ ਤਰ੍ਹਾਂ ਫਿਰ ਹਦਾਇਤ ਹੋਈ ਕਿ ਵੀ ਕੁਝ ਕਰੋ ਤਾਂ ਕਿ ਕਾਗਜ਼ਾਂ 'ਚ ਦਿਖੇ।
ਜੀ।
ਹੁਣ ਕਾਗਜ਼ਾਂ 'ਚ ਕਾਰਵਾਈ ਇਹ ਹੋਈ ਹੈ ਕਿ 2 ਦਰਜਨ ਠੱਗ ਟਰੈਵਲ ਏਜੰਟਾਂ ਤੇ ਜੀ ਪੰਜਾਬ ਦੇ ਵਿੱਚ ਕਾਰਵਾਈ ਹੋ ਗਈ।
ਜੀ।
ਮਤਲਬ 24, 25 ਟਰੈਵਲ ਏਜੰਟਾਂ ਤੇ ਪੰਜਾਬ 'ਚ ਕਾਰਵਾਈ, ਮਤਲਬ ਊਂਠ ਦੇ ਮੂੰਹ 'ਚ ਜੀਰੇ ਵਰਗਾ। 150 ਟਰੈਵਲ ਏਜੰਟ ਤਾਂ ਮੋਹਾਲੀ ਦੇ 5-4 ਸੈਕਟਰਾਂ 'ਚ ਬੈਠਾ।
ਹੂੰ
ਸੋ ਹੈ ਨਾ, ਸੋ ਇੱਥੋਂ ਹਿਸਾਬ ਲਾ ਲਓ ਕਿ ਪੂਰੇ ਪੰਜਾਬ 'ਚ 25 ਤੇ ਕਾਰਵਾਈ। ਚਲੋ ਫਿਰ ਵੀ ਅਗਲਿਆਂ ਨੇ ਅੰਕੜੇ ਬਣਾ ਕੇ ਭੇਜਿਆ ਜੀ, ਕਹਿੰਦੇ ਜੀ ਸਭ ਤੋਂ ਵੱਧ ਲੁਧਿਆਣੇ 'ਚ 6 ਠੱਗ ਟਰੈਵਲ ਏਜੰਟਾਂ ਤੇ ਕਾਰਵਾਈ ਹੈ, ਅੰਮ੍ਰਿਤਸਰ 'ਚ 5-5 ਠੱਗ ਟਰੈਵਲ ਏਜੰਟਾਂ ਤੇ ਕਾਰਵਾਈ ਹੈ, ਹੁਸ਼ਿਆਰਪੁਰ 'ਚ 3 ਹੈ, ਮੋਹਾਲੀ ਤੇ ਸੰਗਰੂਰ 'ਚ 2-2 ਹੈ, ਪਟਿਆਲਾ ਤੇ ਕਪੂਰਥਲਾ 'ਚ 1-1 ਹੈ।
ਜੀ।
ਇੰਜ 2 ਦਰਜਨ ਤੋਂ ਵੱਧ ਕਰੀਬ 25 ਠੱਗ ਟਰੈਵਲ ਏਜੰਟਾਂ ਤੇ ਪਰਚਾ ਦਰਜ ਹੋਇਆ ਤੇ 20 ਦੇ ਕਰੀਬ ਕੇਸ ਉਹਨਾਂ ਤੇ ਹੋਇਆ ਜਿਹੜੇ ਵਿਦੇਸ਼ ਭੇਜਣ ਦੇ ਨਾਂ ਤੇ, ਨੌਕਰੀਆਂ ਦੇ ਨਾਂ ਤੇ ਸੋਸ਼ਲ ਮੀਡੀਆ ਤੇ ਝੂਠੀਆਂ ਮਸ਼ਹੂਰੀਆਂ ਫੈਲਾਉਂਦੇ ਆ, ਝੂਠੇ ਇਸ਼ਤਿਹਾਰ ਦਿੰਦੇ ਆ ਅਖਬਾਰਾਂ, ਟੈਲੀਵਿਜ਼ਨਾਂ ਤੇ, ਸੋਸ਼ਲ ਮੀਡੀਆ ਦੇ ਚੈਨਲਾਂ ਤੇ, ਜਿਨ੍ਹਾਂ ਦਾ ਕਾਰੋਬਾਰ ਕੋਈ ਹੋਰ ਹੁੰਦਾ, ਵਿੱਚ ਨੂੰ ਆ ਵੀ ਕੰਮ ਚੱਲਦਾ ਹੁੰਦਾ ਕਿ ਜੇ ਕੋਈ ਫਸ ਗਿਆ ਆਨਲਾਈਨ ਫੋਨ ਤੇ ਹੀ ਫਸਾ ਲਓ, ਹੈ ਨਾ।
ਹੂੰ ਹੂੰ। ਅੱਛਾ ਜੀ।
ਉਹ ਪ੍ਰਕਿਰਿਆ ਵਾਲੇ ਜਿਹੜੇ ਨੇ ਉਹਨਾਂ ਦੇ 20 ਦੇ ਕਰੀਬ ਉਹਨਾਂ ਤੇ ਕਾਰਵਾਈ ਹੋਈ ਹੈ। ਪਰ ਜੇਕਰ ਸਰਕਾਰ ਨੇ ਇਹ ਸੱਚਮੁੱਚ ਕਾਰਵਾਈ ਕਰਨੀ ਹੋਵੇ ਤਾਂ ਸਰਕਾਰ ਕੋਲ ਸਾਰਾ ਡਾਟਾ ਹੈ, ਹਰੇਕ ਸ਼ਹਿਰ ਦੇ ਪੁਲਿਸ ਵਾਲੇ ਨੂੰ ਸਾਰੇ ਪਤਾ ਹੈ, ਕਿਉਂਕਿ ਪੁਲਿਸ ਵਾਲਿਆਂ ਨੇ ਆਪਣੇ ਜਵਾਕ ਵੀ ਇਹਨਾਂ ਹੀ ਠੱਗਾਂ ਟਰੈਵਲ ਏਜੰਟਾਂ ਲਈ ਭੇਜੇ ਹੁੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਕਿਹੜਾ ਠੱਗ ਹੈ ਤੇ ਕਿਹੜਾ ਜਾਇਜ਼ ਹੈ, ਬਸ਼ਰਤੇ ਕਾਰਵਾਈ ਕਰਨ ਦੀ ਨੀਅਤ ਹੋਵੇ।
ਜੀ। ਹੂੰ ਹੂੰ
ਪਰ ਫਿਰ ਵੀ ਗੋਗੂਆਂ ਤੋਂ ਮਿੱਟੀ ਝਾੜੀ ਹੈ, ਇਸ ਲਈ ਆਪਾਂ ਗੱਲ ਕਰ ਰਹੇ
ਹੂੰ। ਗੱਲ ਹਮੇਸ਼ਾ ਨੀਅਤ 'ਤੇ ਹੀ ਆ ਕੇ ਰੁਕ ਜਾਂਦੀ ਹੈ ਜੀ, ਭਾਵੇਂ ਪੰਜਾਬ ਹੋਵੇ ਜਾਂ ਇੱਥੇ ਬ੍ਰਿਟਿਸ਼ ਕੋਲੰਬੀਆ ਕੈਨੇਡਾ ਹੋਵੇ।
ਹਾਂ। ਬਿਲਕੁਲ ਬਿਲਕੁਲ
ਹੂੰ। ਦੀਪਕ ਜੀ, ਸ਼ਾਇਦ ਦੱਸਿਓ, ਪਹਿਲਾਂ ਪੰਚਾਇਤੀ ਚੋਣਾਂ ਤੇ ਫਿਰ ਹੁਣ ਨਗਰ ਨਿਗਮ ਦੀਆਂ ਚੋਣਾਂ ਕਰਕੇ ਪੰਜਾਬ ਸਰਕਾਰ ਨੂੰ ਝਾੜਾਂ ਪੈ ਰਹੀਆਂ ਨੇ, ਕੀ ਚੱਲਦਾ ਪਿਆ ਜੀ?
ਮਜ਼ਾਕ ਚੱਲ ਰਿਹਾ ਜੀ, ਹੋਰ ਕੀ ਚੱਲਣਾ।
ਹੂੰ।
ਉਹ ਕਹਿੰਦਾ ਕਿ ਭਾਰਤ 'ਚ ਕੀ ਚੱਲ ਰਿਹਾ, ਕਹਿੰਦਾ ਉਹ ਫੋਕ ਚੱਲਦਾ, ਪਤਾ ਨਹੀਂ ਕਿਹੜੀ ਐਡ ਜੀ ਆਉਂਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂ ਹਾਂ।
ਸੋ ਇੱਥੇ ਮਜ਼ਾਕ ਚੱਲ ਰਿਹਾ। ਸੋ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਵੇਂ ਸਰਕਾਰ ਨੇ ਮਜ਼ਾਕ ਬਣਾ ਕੇ ਰੱਖਤਾ, ਮਤਲਬ 8-8 ਮਹੀਨਿਆਂ ਤੋਂ ਜਿਹੜੀ ਦੇਸ਼ ਦੀ ਸਭ ਤੋਂ ਮਜ਼ਬੂਤ ਕੜੀ ਪੰਚਾਇਤ ਨੂੰ ਮੰਨਿਆ ਜਾਂਦਾ, ਵੈਸੇ ਤਾਂ ਪੰਚਾਇਤ ਨਾਲ ਵੈਸੇ ਹੀ ਮਜ਼ਾਕ ਇਹ ਚੱਲ ਰਿਹਾ ਕਿ 22 ਤੋਂ 25 ਵਿਭਾਗ ਸੀ ਜਿਹੜੇ ਪੰਚਾਇਤਾਂ ਨੂੰ ਸੌਂਪੇ ਜਾਣੇ ਸੀ, ਅੱਜ ਤੱਕ ਸੌਂਪੇ ਨਹੀਂ ਗਏ।
ਹੂੰ ਹੂੰ ਹੂੰ। ਜੀ।
ਪੰਚਾਇਤ ਖੁਦ 'ਚ ਇੱਕ ਖੁਦ ਮੁਖਤਿਆਰ ਸਰਕਾਰ ਹੈ, ਪਰ ਉਸ ਨੂੰ ਰਾਜਨੀਤਿਕ ਧਿਰਾਂ ਨੇ ਕੰਟਰੋਲ ਕੀਤਾ ਹੋਇਆ ਤੇ ਹੁਣ ਤੁਸੀਂ 9-9 ਮਹੀਨੇ ਤੋਂ ਦੀ ਚੋਣਾਂ ਵੀ ਨਹੀਂ ਕਰਾ ਰਹੇ।
ਹੂੰ ਹੂੰ। ਜੀ।
ਸੋ ਉਹਦੇ ਨਾਲ ਕਿੰਨਾ ਕੁਝ ਪ੍ਰਭਾਵਿਤ ਹੁੰਦਾ, ਜਿਹਦੇ ਐਮਸੀ ਦੇ ਸਾਈਨ ਨਾਲ ਸਰਦਾ ਹੈ, ਜਿਹਦੇ ਪੰਚ ਦੇ ਦਸਤਖਤ ਨਾਲ ਸਰਦਾ ਹੈ, ਜਿਹਦੀ ਸਰਪੰਚੀ ਦੀ ਮੋਹਰ ਨਾਲ ਸਰਦਾ ਹੈ, ਉਹਨਾਂ ਸਾਰਿਆਂ ਦੇ ਕਿੰਨੇ ਕੰਮ ਕਾਰ ਰੁਕਦੇ ਨੇ।
ਹੂੰ ਹੂੰ।
ਹੁਣ ਪੰਚਾਇਤੀ ਚੋਣਾਂ ਦਾ ਮਸਲਾ ਵੀ ਅਦਾਲਤ ਦੇ ਵਿੱਚ ਸੀਗਾ, ਪਟੀਸ਼ਨ ਪਈ ਸੀ ਤੇ ਉੱਥੇ ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ ਕਿ ਵੀ ਐਡਵੋਕੇਟ ਜਨਰਲ ਸਾਹਿਬ ਨੇ ਕਿ ਜੀ ਅਸੀਂ ਤਾਂ ਸਤੰਬਰ 'ਚ ਕਰਾ ਲੈਣੀ ਹੈ ਚੋਣਾਂ।
ਜੀ। ਹੂੰ ਹੂੰ।
ਹੁਣ ਕੀ ਐਡਵੋਕੇਟ ਜਨਰਲ ਨੇ ਘਰੇ ਬੈਠੇ ਫੈਸਲਾ ਕਰ ਲਿਆ? ਜੇ ਮੁੱਖ ਮੰਤਰੀ ਸਾਹਿਬ ਨੇ, ਪੰਜਾਬ ਸਰਕਾਰ ਨੇ ਉਹਨੂੰ ਕੋਈ ਹਦਾਇਤ ਕੀਤੀ ਹੋ, ਕੋਈ ਇਸ਼ਾਰਾ ਕੀਤਾ ਹੋ, ਤਾਂ ਹੀ ਉਹਨੇ ਹਾਮੀ ਭਰੀ।
ਜੀ।
ਬਾਅਦ ਚੋਂ ਮੁੱਖ ਮੰਤਰੀ ਸਾਹਿਬ ਨੇ ਹਿਸਾਬ ਕਿਤਾਬ ਲਾ ਕੇ ਦੇਖਿਆ ਕਿ ਯਾਰ ਜਿਹੜੀਆਂ ਜਿਮਨੀ ਚੋਣਾਂ ਨੇ ਇਹ ਤਾਂ ਹਰਿਆਣੇ ਨਾਲ ਹੋ ਨਹੀਂ ਰਹੀਆਂ, ਤੇ ਆਪਾਂ ਪਹਿਲਾਂ ਜਿਮਨੀ ਚੋਣਾਂ ਕਰਾਈਏ ਫਿਰ ਪੰਚਾਇਤ ਵੱਲ ਨੂੰ ਜਾਈਏ, ਆਪਾਂ ਨਵੰਬਰ 'ਚ ਦੇਖਾਂਗੇ ਪੰਚਾਇਤੀ ਚੋਣਾਂ।
ਹੂੰ।
ਤੇ ਫਿਰ ਐਡਵੋਕੇਟ ਜਨਰਲ ਨੂੰ ਨਵਾਂ ਸੁਨੇਹਾ ਲਾਇਆ ਕਿ ਹੁਣ ਅਦਾਲਤ 'ਚ ਦੁਬਾਰਾ ਦੱਸ ਦਿਓ ਕਿ ਨਵੰਬਰ 'ਚ ਹੋਣਗੀਆਂ। ਚਲੋ ਜੀ ਅਗਲੀ ਵਾਰ ਵਿਚਾਰੇ ਨੇ ਮਾਫੀ ਮੂਫੀ ਮੰਗੀ ਹੋਣੀ, ਝਾੜਾਂ ਫਿਰ ਖਾਧੀਆਂ ਹੋਣੀਆਂ, ਨਵੰਬਰ ਦੱਸਤਾ।
ਜੀ।
ਹੁਣ ਇੱਕ ਪਟੀਸ਼ਨ ਪੈ ਗਈ ਨਗਰ ਨਿਗਮ ਨਗਰ ਕੌਂਸਲ ਨੂੰ ਲੈ ਕੇ, ਮਲੇਰਕੋਟਲਾ ਤੋਂ ਬੇਅੰਤ ਸਿੰਘ ਨੇ, ਉਹਨਾਂ ਨੇ ਪਟੀਸ਼ਨ ਦਾਖਲ ਕਰਤੀ ਕਿ ਜਨਾਬ 42 ਦੇ ਕਰੀਬ ਮਿਊਨਿਸਪਲ ਕਮੇਟੀਆਂ ਦੀ ਚੋਣ ਹੀ ਨਹੀਂ ਹੋ ਰਹੀ, ਆ ਨਗਰ ਨਿਗਮ ਦੀਆਂ ਪਈਆਂ ਨੇ, ਨਵੇਂ ਬਣੇ ਪੁਰਾਣੇ ਬਣੇ ਸਾਰਾ ਕੁਝ ਲਟਕਿਆ ਪਿਆ ਤੇ ਇਹ ਚੋਣਾਂ ਹੀ ਨਹੀਂ ਕਰਾਉਂਦੇ ਜੀ।
ਹੂੰ ਜੀ,
ਤੇ ਉਸ ਮਸਲੇ ਤੇ ਪੰਜਾਬ ਸਰਕਾਰ ਨੂੰ ਫੇਰ ਤਲਬ ਕਰ ਲਿਆ ਪੰਜਾਬ ਹਰਿਆਣਾ ਹਾਈ ਕੋਰਟ ਨੇ। ਪੰਜਾਬ ਹਰਿਆਣਾ ਹਾਈ ਕੋਰਟ ਕਹਿੰਦਾ ਹਾਂਜੀ ਦੱਸੋ ਕਦੋਂ ਕਰਾਉਂਗੇ ਚੋਣਾਂ ਜੀ? ਤਜਵੀਜ਼ ਚੱਲ ਰਹੀ ਹੈ, ਪ੍ਰਕਿਰਿਆ ਦੇ ਵਿੱਚ ਹੈ ਜੀ। ਉਹ ਕਹਿੰਦੇ ਜਵਾਬ ਲਿਆਓ ਤਿਆਰ ਕਰਕੇ, ਸਾਨੂੰ ਤਰੀਕ ਦੇ ਦਿਓ ਜੀ।
ਹੂੰ ਜੀ,
ਕਹਿੰਦੇ ਫਿਰ ਉਹ ਕਹਿੰਦੇ ਠੀਕ ਹੈ 23 ਸਤੰਬਰ ਤੱਕ ਜਵਾਬ ਲੈ ਕੇ ਆਏ, ਕੋਈ ਕਦੋਂ ਕਰਾਉਣੀਆਂ ਚੋਣਾਂ। ਸਿੱਧੇ ਲਫ਼ਜ਼ਾਂ 'ਚ ਪੁੱਛਿਆ ਕਿ ਚੋਣਾਂ ਕਦੋਂ ਕਰਾਉਂਗੇ।
ਹੂੰ
ਸੋ ਇਸ ਲਈ ਪੰਜਾਬ ਦੇ ਵਿੱਚ ਨਗਰ ਨਿਗਮ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਮਜ਼ਾਕ ਚੱਲ ਰਿਹਾ ਤੇ ਅਦਾਲਤ ਵੱਲੋਂ ਝਾੜਾਂ ਖਾਣ ਦੀ ਆਦਤ ਪੈ ਗਈ ਹੈ ਸਰਕਾਰ ਨੂੰ।
ਦੀਪਕ ਜੀ, ਇਹ ਦੱਸਿਓ, ਮੋਦੀ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਕਿ 70 ਸਾਲਾ ਬਾਬਿਆਂ ਨੂੰ ਮੌਜਾਂ, ਇਲਾਜ ਹੋਵੇਗਾ ਮੁਫਤ, ਕੀ ਵੇਰਵੇ ਨੇ ਜੀ? ਵੈਸੇ ਜੇ ਕਈ 70 ਵਾਲਿਆਂ ਨੂੰ ਬਾਬੇ ਕਹਿ ਦੋ ਇਤਰਾਜ਼ ਵੀ ਕਰਦੇ ਨੇ।
ਚਲੋ ਪਰ ਇਹ ਖਬਰ ਚੰਗੀ ਹੈ ਜੀ ਅੱਜ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਬਿਨਾਂ ਲਾਗ ਲਪੇਟ ਤੋਂ ਜਗ੍ਹਾ ਗੱਲ ਕਰਨੀ ਹੋਵੇ ਤਾਂ ਮੋਦੀ ਸਰਕਾਰ ਦੀ ਕੈਬਨਿਟ ਦਾ ਇਹ ਸਿਆਣਾ ਫੈਸਲਾ ਹੈ।
ਹਾਂਜੀ ਹਾਂਜੀ। ਹੂੰ ਹੂੰ
70 ਸਾਲ ਤੋਂ ਵੱਧ ਉਮਰ ਵਾਲੇ ਦੇਸ਼ ਭਰ ਦੇ ਸਾਰੇ ਬਜ਼ੁਰਗਾਂ ਦੇ ਲਈ 5 ਲੱਖ ਤੱਕ ਦਾ ਇਲਾਜ ਮੁਫਤ ਹੋਏਗਾ।
ਜੀ।
ਵੈਸੇ ਜੇ ਸਰਕਾਰਾਂ ਸੱਚਮੁੱਚ ਦੇਸ਼ ਹਿਤੈਸ਼ੀ ਹੋਣ, ਸੂਬਾ ਹਿਤੈਸ਼ੀ ਹੋਣ, ਤਾਂ ਉਹ ਸਿੱਖਿਆ ਤੇ ਜੇ ਸਿਹਤ ਵਾਲਾ ਮਸਲਾ ਮੁਫਤ ਕਰਕੇ ਬਾਕੀ ਸਾਰਾ ਕੁਝ ਜੋ ਟੈਕਸੇਬਲ ਹੈ ਸਿਸਟਮ ਹੈ ਉਹਨੂੰ ਉਵੇਂ ਕਰ ਦੇਣਾ, ਬਾਕੀ ਮੁਫਤ ਸਕੀਮਾਂ ਖਤਮ ਕਰ ਦੇਣ, ਤਾਂ ਦੇਸ਼ ਪੈਰਾਂ ਸਿਰ ਆ ਸਕਦਾ।
ਹੂੰ ਬਿਲਕੁਲ।
ਵਿਅਕਤੀ ਦੀ ਸਭ ਤੋਂ ਬੜੀ ਚਿੰਤਾ ਜਵਾਕਾਂ ਦੀ ਪੜ੍ਹਾਈ ਤੇ ਸਭ ਤੋਂ ਵੱਡਾ ਫਿਕਰ ਆਪਣੇ ਮਾਪਿਆਂ ਦਾ ਇਲਾਜ।
ਹੂੰ ਜੀ।
ਦੋ ਚੀਜ਼ਾਂ ਦਾ ਸਭ ਤੋਂ ਵੱਡਾ ਫਿਕਰ ਹੈ ਬੰਦੇ ਨੂੰ। ਜੇ ਦੋਏ ਸਮੱਸਿਆਵਾਂ ਤੋਂ ਸਰਕਾਰਾਂ ਜ਼ਿੰਮੇਵਾਰੀ ਚੱਕ ਲੈਣ ਕਿ ਦੋਏ ਮਸਲੇ ਸਾਡੇ ਹੈ, ਤੁਸੀਂ ਇਹ ਤੋਂ ਬੇਫਿਕਰ ਹੋ ਜਾਓ, ਪ੍ਰਾਈਵੇਟ ਲੁੱਟ ਨਹੀਂ ਹੋਏਗੀ, ਪੜ੍ਹਾਈ ਸਾਰਿਆਂ ਦੀ ਸਰਕਾਰੀ ਸਕੂਲ ਚ ਹੋਊਗੀ, ਡੀਸੀ ਦਾ ਜਵਾਕ ਵੀ ਉੱਥੇ, ਜਦੋਂ ਅਸੀਂ ਪੜ੍ਹੇ ਆ ਪਿੰਡਾਂ ਦੇ ਵਿੱਚ ਤਾਂ ਸਰਪੰਚ ਦਾ ਮੁੰਡਾ ਵੀ ਉੱਥੇ ਹੀ ਪੜ੍ਹਦਾ ਸੀ, ਸੀਰੀ ਦਾ ਮੁੰਡਾ ਵੀ ਉੱਥੇ ਹੀ ਪੜ੍ਹਦਾ ਸੀ, ਆਮ ਅਸੀਂ ਵੀ ਉੱਥੇ ਸਾਰੇ ਪੜ੍ਹਦੇ ਸੀ।
ਹੂੰ ਜੀ
ਸੋ ਇੱਕ ਸੁਰਤਾ ਸੀ।
ਜੀ।
ਤੇ ਆ ਜਦੋਂ ਤੋਂ ਪਾੜਾ ਪਿਆ ਤਦ ਤੋਂ ਹੀ ਵਿਗਾੜ ਪਿਆ। ਜੇ ਸਰਕਾਰ ਇਹ ਸਿਸਟਮ ਤੇ ਆ ਜਾਵੇ ਕਿ ਸਿੱਖਿਆ ਵੀ ਇੱਕੋ ਥਾਂ ਤੇ ਤੇ ਉਸੇ ਤਰ੍ਹਾਂ ਇੱਕੋ ਸਾਰਤਾ ਦਾ ਇਲਾਜ, ਤੇ ਉਹਦੇ ਨਾਲ ਫਿਰ ਕਾਫੀ ਮਸਲੇ ਹੱਲ ਹੋ ਸਕਦੇ ਆ।
ਹੂੰ
ਪਰ ਉਹਨਾਂ ਚੋਂ ਇੱਕ ਪਹਿਲ ਕਦਮੀ ਆ ਕੀਤੀ ਹੈ ਜਿਹੜੀ ਇਹ ਕਾਬਲੇ ਤਾਰੀਫ ਹੈ।
ਜੀ।
ਵੈਸੇ ਆਯੁਸ਼ਮਾਨ ਯੋਜਨਾ ਜਿਹੜੀ ਕੇਂਦਰ ਨੇ ਸ਼ੁਰੂ ਕੀਤੀ ਹੈ, ਉਹਦੇ ਵਿੱਚ ਗਰੀਬ ਵਰਗ ਨੂੰ, ਪਛੜੇ ਵਰਗ ਨੂੰ, ਆਰਥਿਕ ਤੌਰ ਤੇ ਕਮਜ਼ੋਰ ਵਰਗ ਨੂੰ, SC BC ਭਾਈਚਾਰੇ ਨੂੰ ਉਹਦੇ ਵਿੱਚ ਮਿਲਿਆ ਹੋਇਆ ਕੋਟਾ ਹੈ ਨਾ। ਮਤਲਬ ਪੰਜਾਬ ਦੇ ਜੇਕਰ ਆਧਾਰ ਤੇ ਗੱਲ ਕਰਨੀ ਹੋਵੇ, ਜਿਹਨੂੰ ਮੁਫਤ ਵਾਲੀ ਕਣਕ ਮਿਲਦੀ ਆ ਉਹਦਾ ਆਯੁਸ਼ਮਾਨ ਵਾਲਾ ਕਾਰਡ ਬਣਦਾ।
ਹੂੰ
ਪਰ ਇਸ ਵਾਰ ਕੈਬਨਿਟ ਨੇ ਫੈਸਲਾ ਕੀਤਾ ਕਿ ਦੇਸ਼ ਭਰ ਦੇ ਜਿੰਨੇ 70 ਸਾਲ ਜਾਂ 70 ਤੋਂ ਪਲੱਸ ਵਾਲੇ ਬਜ਼ੁਰਗ ਨੇ, ਉਹਨਾਂ ਸਾਰਿਆਂ ਨੂੰ 5 ਲੱਖ ਤੱਕ ਦਾ ਇਲਾਜ ਮੁਫਤ ਹੈ।
ਜੀ।
ਮਤਲਬ ਇਹਦੇ ਵਿੱਚ ਕੋਈ ਸੂਬੇ ਵਾਲੀ ਹੱਦ ਨਹੀਂ, ਕੋਈ ਧਰਮ ਵਾਲੀ ਹੱਦ ਨਹੀਂ, ਕੋਈ ਜਾਤ ਵਾਲੀ ਹੱਦ ਨਹੀਂ, ਕੋਈ ਆਰਥਿਕਤਾ ਵਾਲੀ ਹੱਦ ਨਹੀਂ, ਹੈ ਨਾ। ਤੁਸੀਂ ਸਰਕਾਰੀ ਨੌਕਰੀ ਤੋਂ ਰਿਟਾਇਰਡ ਹੋ, ਤੁਹਾਨੂੰ ਪੈਨਸ਼ਨ ਆਉਂਦੀ ਹੈ, ਤੁਸੀਂ ਕਾਰੋਬਾਰੀ ਹੋ, ਤੁਸੀਂ ਹੁਣ ਵੀ ਕੋਈ ਬਿਜ਼ਨਸ ਕਰ ਰਹੇ ਹੋ, ਨਹੀਂ ਕਰ ਰਹੇ ਹੋ, ਕੋਈ ਮਸਲਾ ਨਹੀਂ।
ਜੀ।
ਬਸ ਤੁਹਾਡੀ ਉਮਰ 70 ਤੋਂ ਉੱਪਰ ਹੈ ਤੇ ਤੁਸੀਂ ਭਾਰਤ ਦੇ ਨਾਗਰਿਕ ਹੋ, ਤੁਹਾਡਾ 5 ਲੱਖ ਤੱਕ ਦਾ ਇਲਾਜ ਆਯੁਸ਼ਮਾਨ ਤਹਿਤ ਮੁਫਤ ਹੋਏਗਾ। ਕਰੀਬ 4.5 ਲੱਖ, 4.5 ਕਰੋੜ ਤੋਂ ਉੱਪਰ ਇਹ ਪਰਿਵਾਰ ਬਣਦੇ ਨੇ, ਜਿਨ੍ਹਾਂ 'ਚ ਕਰੀਬ 6 ਕਰੋੜ ਜਿਹੇ ਬਜ਼ੁਰਗ ਨੇ।
ਹੂੰ ਹੂੰ ਜੀ।
4.5 ਕਰੋੜ ਤੋਂ ਉੱਪਰ ਪਰਿਵਾਰਾਂ ਦੇ ਵਿੱਚ 6 ਕਰੋੜ ਤੋਂ ਵੱਧ ਬਾਬਿਆਂ ਨੂੰ, ਹੈ ਨਾ, ਤੇ 5 ਲੱਖ ਤੱਕ ਦਾ ਆਯੁਸ਼ਮਾਨ ਯੋਜਨਾ ਦੇ ਤਹਿਤ ਕੇਂਦਰ ਸਰਕਾਰ ਨੇ ਮੁਫਤ ਇਲਾਜ ਦਾ ਫੈਸਲਾ ਕੀਤਾ, ਜਿਹੜਾ ਚੰਗਾ ਸਿਆਣਾ ਫੈਸਲਾ ਹੈ ਮੋਦੀ ਸਰਕਾਰ ਦਾ।
ਜੀ।